ਕਰਦੇ ਹਰਜੋਤ ਸਿਆਂ, ਜਿਹੜੇ ਕਿੰਤੂ ਨਹੀਂ ਕਰਦੇ ਕਿੰਤੂ।
ਹਾਂਜੀ ਹਾਂਜੀ।
ਹੁਣ ਕਿੰਤੂ ਕਰਨ ਵਾਲਿਆਂ ਦਾ ਆਖਣਾ ਹੈ ਵੀ ਛੇਵੇਂ ਪਾਤਸ਼ਾਹ ਦਾ ਜਦੋਂ ਆਪਾਂ ਇਤਿਹਾਸ ਪੜ੍ਹਦੇ ਨਾ, ਤੇ ਬਾਜ ਤੋਂ ਜੰਗ ਹੋਈ ਸੀ, ਵੀ ਹੁੰਦਾ ਵੀ ਬਾਜ ਸਾਜ ਸਭ ਹਮਨੇ ਲੈ ਲੈਣਾ, ਤੇ ਉਹ ਬਾਜ ਵੀ ਮਾਰੇ ਕਹਿੰਦੇ ਵੀ ਰੱਖਾਂਗੇ ਤੇ ਸਾਜ ਵੀ ਰੱਖਾਂਗੇ, ਤਾਜ ਵੀ ਰੱਖਾਂਗੇ। ਤੇ ਹੋਰ ਕਿੰਤੂ ਕਰਨ ਵਾਲਿਆਂ ਨੇ ਵੀ ਲੈ ਯਾਰ ਉਹ ਬਾਜ ਤੋਂ ਲੜ ਪਏ। ਗੱਲ ਬਾਜ ਤੋਂ ਲੜ ਨਹੀਂ ਪਏ, ਉਹ ਸਵੈਮਾਨ ਦੀ ਗੱਲ ਸੀ ਉੱਥੇ। ਉੱਥੇ ਉਸ ਸਮੇਂ ਉਹ ਗੁਲਾਮੀ ਦਾ ਜਿਹੜਾ ਪ੍ਰਤੀਕ ਸੀ, ਚਿੰਨ੍ਹ ਸੀ, ਉਹਨੂੰ ਤੋੜਿਆ ਸੀ ਮਹਾਰਾਜ ਨੇ, ਦੱਸਿਆ ਸੀ ਖਾਲਸਾ ਖੁਦ ਖੁਦਾ ਵਾ। ਉਸ ਕਿੰਤੂ ਕਰਨ ਦਾ ਕੁਝ ਨਹੀਂ ਕਰ ਸਕਦੇ ਨਾ, ਚੁਪਹਿਰਿਆਂ ਤੇ ਕਿੰਤੂ, ਇਤਿਹਾਸ ਤੇ ਕਿੰਤੂ।
ਅੱਜ ਕੱਲ ਤੇ ਉਹੀ ਚੁਪਹਿਰਿਆਂ ਤੋਂ ਕਹਿਣ ਡਿਆ ਵੀ ਹਨਾ ਬਾਣੀ ਪੜਨ ਤੋਂ ਹੀ।
ਆਹੋ ਹੁਣ ਚੁਪਹਿਰਿਆਂ ਤੇ ਕਿੰਤੂ, ਉਹ ਜੇ ਬਾਣੀ ਕੋ ਪੜ੍ਹਦੇ ਉੱਥੇ ਤੇ ਬੜਾ ਪਾਪ ਕਰਨ ਦੇਣਾ, ਉਹ ਚਰਚਾਂ 'ਚ ਜਾਣ ਫਿਰ ਚੰਗੇ ਆ।
ਨਹੀਂ, ਹੁਣ ਇਹ ਫਿਰ ਕਹਿਣਗੇ ਕਿ ਸਿੰਘ ਬਾਜ ਕਿਉਂ ਰੱਖਦੇ ਆ।
ਗੱਲ ਇਹ ਵੀ ਜਿਹਨੇ ਕਿੰਤੂ ਕਰਨਾ ਨਾ ਵੀਰਾ, ਉਹਨੇ ਕਰੀ ਜਾਣਾ। ਉਹ ਢੱਡੀਆਂ ਵਾਲੇ ਜਿਵੇਂ ਚੌਲ ਮਾਰਤੀ ਵੀ ਭੋਰਾ ਸਾਹਿਬ ਮਾਰੇ ਵੀ ਭੋਰਾ ਸਾਹਿਬ, ਜਿਹਨੇ ਕਿੰਤੂ ਕਰਨਾ ਉਹਨੇ ਕਰੀ ਜਾਣਾ। ਜਿਹੜਾ ਜਿਹੜਾ ਸ਼ਰਧਾ ਭਰੋਸਾ ਰੱਖਦਾ ਗੁਰੂ ਦੇ ਉੱਤੇ, ਜਿਹਨੂੰ ਗੁਰੂ ਤੇ ਭਰੋਸਾ, ਉਹਦੇ ਵਾਸਤੇ ਖੇਡਾਂ ਜਿਹੜੀਆਂ ਨੇ ਉਹ ਬਹੁਤ ਸ਼- ਜਿਹੜੀਆਂ ਉਹ ਮਾਇਨੇ ਰੱਖਦੀਆਂ ਨੇ। ਕਿਉਂ?